ਪਿੰਦਰ, ਓ ਪਿੰਦਰ।
ਇਹ ਇੱਧਰ ਹੀ ਆ ਜਾਓ।
ਕੰਮ ਕਰਨ ਡਈ ਆ?
ਆਹੋ, ਆ ਮੈਂ ਘੱਟਾ ਜਿਹਾ ਪਿੰਦਰ ਦਾ ਨਹੀਂ ਪਤਾ, ਇਹ ਗਿਆ ਵਾ ਕਿਤੇ ਹੁਣ।
ਪਿੰਦਰ ਕਿੱਥੇ ਆ? ਗਿਆ ਵਾ?
ਆਹੋ।
ਕਿੱਥੇ ਗਿਆ ਵਾ?
ਦੱਸ ਕੇ ਨਹੀਂ ਗਿਆ।
ਦੱਸ ਕੇ ਨਹੀਂ ਗਿਆ?
ਨਾ, ਦੱਸ ਕੇ ਜਾਂਦਾ ਫਿਰ ਤੇ ਮੈਂ ਤੁਹਾਨੂੰ ਦੱਸ।
ਤੂੰ ਆਪ ਹੀ ਪੁੱਛ ਲੈਣਾ ਕਿੱਥੇ ਚੱਲਿਆ।
ਦੱਸ ਹੁਣ ਘੜੀ ਘੜੀ ਮੈਂ ਉਹਨੂੰ ਪੁੱਛਾਂ, ਆਪਣੇ ਆਪ ਹੀ ਜਾਂ ਤਾਂ ਦੱਸ ਕੇ ਜਾਂਦਾ। ਮੈਂ ਕਿਹਾ ਆਖਣਾ ਮਾਂ ਨੇ ਤਾਂ ਸਿਰ ਹੀ ਖਾ ਲਿਆ ਮੇਰਾ।
ਤਿਆਰ ਤੁਰ ਹੋ ਗਿਆ ਕਿ ਸੱਤ ਮਰਾ ਤੇ ਗਿਆ?
ਨਹੀਂ, ਇੰਨਾ ਜ਼ਿਆਦਾ ਟੌਰ ਵੀ ਨਹੀਂ ਤੇ ਇੰਨਾ ਮਾੜਾ ਵੀ ਨਹੀਂ, ਠੀਕ ਠਾਕ ਹੀ ਕੱਪੜੇ, ਤੁਹਾਨੂੰ ਪਤਾ ਅੱਗੇ ਕਿਹੜੇ ਮਾੜੇ ਪਾਉਂਦਾ ਹੁੰਦਾ।
ਚੱਲ ਮੈਂ ਵੇਹਨਾ ਫੋਨ ਲਾ ਕੇ ਭਲਾ।
ਕੋਈ ਕੰਮ ਆ?
ਓਏ ਆਹੋ।
ਹਾਂ।
ਬੈਲ ਜਾਣ ਡਈ, ਫੋਨ ਤੇ ਚੁੱਕਦਾ ਨਹੀਂ।
ਕੀ ਪਤਾ ਹੁਣ ਤੇਰੇ ਬੈਲ ਬੋਲੀ ਨਾ ਬੰਦ ਨਿਕੰਮੇ ਨੇ ਕੀਤੀ ਹੋਏ।
Your call has been forwarded to voicemail. The person you're trying to reach is not available. At the tone, please record your message.
ਫੇਰ ਲਾਵਾਂ ਭਲਾ?
ਵੇਖ ਲਓ ਹੁਣ, ਜਦੋਂ ਏਦਾਂ ਫੋਨ ਨਹੀਂ ਨਾ ਚੁੱਕਦਾ, ਜਾਨ ਹੀ ਮੁੱਕ ਜਾਂਦੀ।
ਨਾ, ਨਹੀਂ ਚੁੱਕਦਾ।
ਚੱਲ ਫਿਰ ਵੇਖ ਕੇ ਲਾ ਹੀ ਦਏ।
ਨਾ।
ਦੱਸ ਕੇ ਗਿਆ ਹੁੰਦਾ, ਚੱਲ ਜੇ ਕਿਸੇ ਮੁੰਡੇ ਨਾਲ ਗਿਆ ਹੁੰਦਾ ਤਾਂ ਉਹਦੇ ਫੋਨ ਤੇ ਲਾ ਦਿੰਦੀ।
ਮੈਂ ਨਾ ਘੜੀ ਕੁ ਲੱਗਾ ਲੰਮੇ ਪੈਣ, ਆਏਗਾ ਤੇ ਮੇਰੀ ਗੱਲ ਕਰਾਈਂ ਉਹਦੇ ਨਾਲ।
ਚੱਲ ਕੋਈ ਨਹੀਂ, ਮੈਂ ਕੰਮ ਕਰ ਕਰਕੇ ਦੱਸ ਦੇਣੀ ਤੁਹਾਨੂੰ, ਜਦੋਂ ਆ ਗਿਆ ਨਾ ਉਸੇ ਵੇਲੇ ਦੱਸ ਦਾਂਗੀ।
ਹੈਂ? ਦੱਸੀ ਮੈਨੂੰ।
ਵੇਖਿਆ ਈ, ਨਿੱਕੀ ਜਿਹੀ ਗਲਤੀ ਤੇ ਕੀਤੀ ਤੇ ਕਿੱਥੇ ਕੰਮ ਗਿਆ ਈ ਉਹ।
ਨਹੀਂ ਡੈਡੀ, ਹੁਣ ਨਹੀਂ ਮੈਂ ਜਾਣਾ।
ਠੀਕ ਆ, ਹੁਣ ਮੰਗਾ ਜਿੱਦ ਫੋਨ ਕਰੇ ਭਾਵੇਂ ਘਰ ਆਵੇ, ਉਹ ਤੇ ਮੈਂ ਛਿੱਤਰ ਮਾਰ ਦੇਣੇ, ਤੈਨੂੰ ਦੱਸਾਂ ਗੱਲ।
ਉਹ ਨਹੀਂ ਨਹੀਂ, ਹੁਣ ਤੇ ਜਿਹੜਾ ਵੀ ਫੋਨ ਕਰਿਆ ਕਰੂ ਮੈਂ ਉਹਨੂੰ ਨਾ ਹੀ ਕਰਿਆ ਕਰਨੀ ਆ। ਉਹ ਇਹ ਕੰਮ ਦੇ ਵਿੱਚ ਨਾ ਉਹਨਾਂ ਦੇ ਛੱਲੀਆਂ ਵਾਂਗੂ ਕੁੱਟਿਆ।
ਕਮਲਿਆ ਮੰਨ ਲਾ, ਮੇਰੀ ਗੱਲ ਸੁਣ ਲਾ, ਕੋਈ ਸੌ ਵਾਧਾ ਘਾਟਾ ਹੋ ਜਾਂਦਾ, ਅਸੀਂ ਤੇ ਤੇਰੇ ਮੂੰਹ ਵੱਲ ਵੇਹਨੇ ਆ ਨਾ, ਹੈਂ?
ਉਹ ਮੈਂ ਤਾਂ ਆਖਿਆ ਡੈਡੀ ਚੰਗੇ ਕੰਮ ਨੂੰ ਚੱਲਾ ਵਾ।
ਤੇ ਜੇ ਉੱਥੇ ਕੋਈ ਜੇ ਮੰਨ ਲਾ ਤੇ ਕੋਈ ਲੜਾਈ ਚ ਕੀਤਿਆਂ ਬੰਦਾ ਹੀ ਮਰਦਾ, ਅਸੀਂ ਮੁੜ ਕੇ ਕਿੱਥੇ ਜਾਣਾ ਸੀ ਪੁੱਤ?
ਨਹੀਂ, ਇਹ ਤੇ ਗੱਲ ਸਹੀ।
ਹੈਂ? ਚੱਲ ਹੌਲੀ ਨਾਲ ਚੜ੍ਹ ਹੁਣ ਤਾਂ। ਜਿਹੜੀ ਇਹ ਦਵਾਈ ਦਿੱਤੀ ਆ ਨਾ, ਹੁਣ ਇਹੋ ਖਾ, ਜਿਹੜਾ ਐਕਸਰਾ ਕਰਾਇਆ ਵਾ ਨਾ, ਉਹ ਜਾ ਕੇ ਮੈਂ ਸ਼ਾਮਾਂ ਨੂੰ ਲੈ ਆਉਂਗਾ।
ਹੈਂ? ਡੈਡੀ, ਪੈਸੇ ਦੀ ਲੋੜ ਹੋਊ ਤੇ ਤੁਸੀਂ ਐਂ ਕਰਿਓ, ਉਹ ਡੇਅਰੀ ਵਾਲੇ ਕੋਲ ਫੜ ਲਿਆਇਓ।
ਹੈਂ? ਉਹ ਚੱਲ ਕੋਈ ਨੀ, ਤੂੰ ਪੈਸਿਆਂ ਦੀ ਨਾ ਗੱਲ, ਇੰਨਾ ਕਮਲਿਆ ਤੇਰੀ ਜਾਨ ਬਚ ਗਈ ਆ। ਤੂੰ ਪੈਸਿਆਂ ਨੂੰ ਰੋਣ ਡਿਆ ਵਾ। ਚਲਾ ਮੇਰਾ ਪੁੱਤ ਬਹਿ। ਵੇਖਿਆ ਪੁੱਤ, ਘੜੀ ਦੇ ਖੁੰਝਿਆਂ ਸੌ ਕੁ ਜਾਈਦਾ ਵਾ, ਠੀਕ ਨੀ? ਤੇ ਹੁਣ ਨਾ ਮਹੀਨਾ ਕੁ ਅੰਦਰੋਂ ਨਾ ਨਿਕਲੀਂ।
ਜੀਵਨ, ਏ ਜੀਵਨ, ਓ ਜੀਵਨ, ਏ ਜੀਵਨ। ਇਹ ਕਿਤਾ ਮਾਂ ਤੇਰੀ ਪਤਾ ਨੀ ਕਿਹੜੇ ਸ਼ਹਿਰ ਚ ਤੁਰੀ ਫਿਰਦੀ ਆ।
ਉਹ ਡੈਡੀ ਇੱਥੇ ਕੰਮ ਕਰਦੇ ਨੇ।
ਆ ਗਈ, ਆ ਗਈ ਆ। ਆ ਗਏ ਜੀ ਤੁਸੀਂ?
ਆ ਹੀ ਜਾਣਾ ਸੀ।
ਹਾਂਜੀ, ਆ ਗਏ।
ਕਿੱਦਾਂ ਪੁੱਤ, ਹੁਣ ਠੀਕ ਵਾ?
ਹਾਂਜੀ, ਠੀਕ ਜੀ।
ਅੱਛਾ, ਤੇ ਕੀ ਆਂਦਾ ਡਾਕਟਰ ਫਿਰ?
ਉਹ ਡਾਕਟਰ ਨੇ ਕਰਾਇਆ ਐਕਸਰੇ ਉਕਸਰੇ ਵੀ।
ਅੱਛਾ, ਤੇ ਮਿਲ ਗਿਆ ਐਕਸਰਾ?
ਤੇ ਉਹ ਸ਼ਾਮਾਂ ਨੂੰ ਮਿਲਣਾ ਵਾ।
ਤੇ ਕੀ ਕਹਿੰਦਾ, ਕਹਿੰਦਾ ਕੀ ਆ ਡਾਕਟਰ?
ਤੇ ਕਹਿੰਦਾ ਵੀ ਚੱਲ ਕੋਈ ਗੱਲ ਨਹੀਂ, ਕਹਿੰਦਾ ਏਡਾ ਕੋਈ ਨੁਕਸਾਨ ਵਾਲੀ ਗੱਲ ਨਹੀਂ ਗੀ।
ਮੈਨੂੰ ਦੱਸੋ ਚੰਗੀ ਤਰ੍ਹਾਂ। ਅੱਛਾ।
ਤੇ ਆ ਵੀ ਆੜੀ ਹੁਣ ਸੱਟਾਂ ਸੁੱਟਾਂ ਮਾੜੀ ਮੋਟੀਆਂ ਹੈਗੀਆਂ ਤੇ ਹੁਣ ਕਹਿੰਦਾ ਰਮਾਨ ਹੁੰਦਿਆਂ ਕੋਈ ਟਾਈਮ ਲੱਗਣਾ ਵਾ। ਤੇ ਦਵਾਈ ਉਹਨੇ ਦੇ ਦਿੱਤੀ ਆ 2 ਦਿਨਾਂ ਦੀ।
ਹਾਏ ਹਾਏ, ਕੋਈ ਡਰ ਵਾਲੀ ਗੱਲ ਤੇ ਨੀ ਗੀ?
ਚਲ ਹੁਣ ਬਾਕੀ ਹੁਣ ਐਕਸਰਾ ਵੇਖ ਕੇ ਹੀ ਆ, ਜੇ ਮਾੜਾ ਮੋਟਾ ਹੋਊ ਤੇ ਫਿਰ ਕੀ ਕਰਨਾ ਫਿਰ ਹੁਣ।
ਵੇਖ ਲਾ, ਪਾਤਾ ਨਾ ਪਵਾੜਾ ਤੂੰ, ਚੰਗੇ ਭਲੇ ਵਸਣ ਡਏ ਸੀਗੇ। ਨਖੱਤਿਆ ਹੁਣ ਕੰਮ ਵੀ ਗਿਆ ਹੈ, ਉਹ ਵੀ ਸਿਆਪਾ ਖਾਨਾ ਸਾਰਾ ਤੇਰੇ ਪਿਓ ਨੂੰ ਕਰਨਾ ਪੈਣਾ ਹੀ ਹੁਣ। ਵੇਖ ਲਾ, ਆ ਹੁਣ ਤੇਰੀ ਮਦਾਦੇ ਕੋਈ ਤੇ ਤੂੰ ਮੰਜੀ ਤੇ ਪੈ ਗਿਆ ਵਾ ਤਾਂ ਅਸੀਂ ਤੇਰੇ ਵੰਡੇ ਦਾ ਕਰ ਦਿੰਨੇ ਆ।
ਪੁੱਤ, ਕਿਸੇ ਦੇ ਮਗਰ ਕੋਈ ਨਹੀਂ ਹੁੰਦਾ ਹੁੰਦਾ, ਠੀਕ ਨਹੀਂ? ਗਲਤੀਆਂ ਨਿਆਣੇ ਕਰ ਲੈਂਦੇ ਆ।
ਚੱਲ ਡੈਡੀ, ਮੈਨੂੰ ਵੀ ਪਤਾ ਵੀ ਆਹ ਕੰਮ ਬਣ ਜਾਣਾ ਵਾ।
ਤੂੰ ਸਿਆਣਾ ਬਿਆਣਾ ਹੈਗਾ ਇਹ।
ਸਾਰਾ ਪਤਾ ਹੀ ਇਹਨੂੰ, ਸਾਰਾ ਪਤਾ ਹੀ। ਜਾ ਕੇ ਆਪਣਾ ਫੋਨ ਵੀ ਬੰਦ ਕਰ ਲਿਆ ਵੀ ਮੇਰੀ ਮਾਂ ਫੋਨ ਕਰੀ ਜਾਂਦੀ ਆ। ਜੇ ਫੋਨ ਚੁੱਕ ਲੈਂਦਾ ਨਖੱਤਿਆ ਤੇ ਮੈਂ ਸੱਦ ਲੈਣਾ ਸੀ ਤੈਨੂੰ।
ਉਹ ਫੋਨ ਤੇ ਮੰਮੀ ਇੱਥੇ ਰਹਿ ਗਿਆ ਸੀ।
ਘਰ ਰਹਿ ਗਿਆ ਸੀਗਾ, ਝੂਠ ਕਾਹਨੂੰ ਬੋਲਣਾ ਵਾ ਹੈ? ਫੋਨ ਤੂੰ ਆਪਣੇ ਨਾਲ ਲੈ ਕੇ ਗਿਆ ਸੀ, ਪਹਿਲਾਂ ਰਿੰਗ ਗਈ, ਤੂੰ ਨਹੀਂ ਚੁੱਕਿਆ, ਮੁੜ ਕੇ ਦੂਜੀ ਵਾਰ ਮੈਂ ਕੀਤਾ, ਤੂੰ ਬੰਦ ਹੀ ਕਰਤਾ ਉਹਨੂੰ।
ਉਹ ਸਾਇਲੈਂਟ ਹੋਣਾ ਮੰਮੀ।
ਬੜਾ ਚਲਾਕ ਬਣਿਆ ਫਿਰਦਾ ਵਾ। ਸਾਇਲੈਂਟ ਹੋਣਾ ਵਾ, ਮੈਨੂੰ ਨਹੀਂ ਪਤਾ ਹਨਾ, ਮੈਨੂੰ ਸ਼ੁਦੈਣ ਨਾ ਬਣਾ। ਤੇ ਇੱਕ ਗੱਲ ਹੋਰ ਸੁਣ ਲਾ, ਉਹ ਸ਼ੀਰਾ ਨੀਗਾ ਦੂਜੀ ਪਾਰਟੀ ਵਾਲਾ, ਅਗਲਾ ਮਿਲਿਆ ਸੀ ਤੇਰੇ ਪਿਓ ਨੂੰ ਰਾਹ 'ਚ ਘੇਰ ਕੇ, ਕਹਿੰਦਾ ਵੀ ਤੇਰੇ ਮੁੰਡੇ ਤੇ ਅਸੀਂ ਲੱਗੇ ਆ ਪਰਚਾ ਕਰਾਉਣ ਤੇ ਸਾਰੀ ਉਮਰ ਬਾਹਰ ਨਾ ਨਿਕਲ ਸਕੂਗਾ।
ਹੂੰ। ਹਾਂਜੀ। ਉਹ ਬਚ ਗਿਆ ਨਾ ਕੱਲ।
ਅੱਛਾ।
ਉਹਦੇ ਸੁੱਟਣਗੇ ਇਹ ਪਹਿਲਾਂ ਤੇ।
ਅੱਛਾ।
ਮੰਮੀ, ਡੈਡੀ ਨੂੰ ਕਹਿੰਦਾ ਸੀ?
ਆਹੋ, ਡੈਡੀ ਨੂੰ ਕਹਿੰਦਾ ਸੀਗਾ।
ਤੇ ਕੋਈ ਨਹੀਂ, ਉਹਨੂੰ ਕਿਹਾ ਵੀ ਹੋਰਾਂ ਦੇ ਠੀਕ ਯਾਰਾ ਕਿ ਘਰੋਂ ਨਾ ਤੂੰ ਤੂੰ ਮਾਰਿਆ ਤੇ ਗੱਲ ਕਰਨੀ ਆ।
ਮੇਰੀ ਗੱਲ ਸੁਣ ਲੈ, ਬਕਵਾਸ ਬੰਦ ਕਰ ਲੈ ਆਪਣੀ, ਅੱਗੇ ਥੋੜੀ ਹੋਈ ਤੇਰੇ ਨਾਲ।
ਆ ਕਰਤੂਤਾਂ ਵੇਖੋ ਇਹਦੀਆਂ, ਮਾਰਾਂ ਚਪੇੜ ਤੇ ਬੂਥਾ ਕਰਦਾ ਲਾਲ ਇਹਦਾ ਮੈਂ।
ਉਹ ਹੀ ਗੱਲ ਫੇਰ।
ਬੋਲਦਾ ਵੇ ਕਿੱਦਾਂ ਵਾ, ਜ਼ਬਾਨਾਂ ਕਿੱਦਾਂ ਕੱਢਦਾ ਵਾ। ਵੇ ਸ਼ਰਮ ਨੂੰ ਹੱਥ ਮਾਰ ਥੋੜੀ ਜੀ ਹੈ। ਅੱਗੇ ਤਾਂ ਮੰਜੀ ਤੇ ਨਖੱਤਿਆ ਪੈ ਗਿਆ, ਹੋਰ ਤੂੰ ਕੀ ਚੰਨ ਚਾੜਨਾ ਹੁਣ? ਮੇਰੀ ਗੱਲ ਸੁਣ ਲੈ ਧਿਆਨ ਨਾਲ।
ਮਹਾ ਮਿੰਤਾਂ ਕਰਾ ਕੇ ਨਾ ਕੱਲ ਤੇ ਉਹ ਤੇਰਾ ਕਮਨ ਨਾਮ ਕਢਾਇਆ ਉੱਥੋਂ।
ਮੈਂ ਤੇ ਹੱਥ ਜੋੜੇ ਫੋਨ ਤੇ।
ਉਹ ਡੈਡੀ, ਕੰਮ ਹੀ ਉਹਨੇ ਸ਼ੁਰੂ ਕੀਤਾ ਸੀ ਨਾ ਸਭ ਤੋਂ ਪਹਿਲਾਂ।
ਉਹਨੇ ਸ਼ੁਰੂ ਕੀਤਾ। ਅਗਲੇ ਨੇ ਕਹਿਤਾ ਵਾ ਸਾਫ਼-ਸਾਫ਼ ਵੀ ਜੇ ਇੱਕ ਤਾਂ ਮੈਨੂੰ ਗੇਟ 'ਚ ਹੀ ਦਿਖ ਪਿਆ ਨਾ ਤੇ ਮੈਂ ਟੰਗ ਦੇਣਾ ਮੁੰਡਾ ਤੁਹਾਡਾ। ਤੇ ਤੂੰ ਹੁਣ ਮੇਰੀ ਗੱਲ ਸੁਣ ਲੈ, ਹੁਣ ਨਾ ਇੱਕ ਮਹੀਨੇ ਵਾਸਤੇ ਅੰਡਰਗਰਾਉਂਡ ਹੋ ਜਾ, ਇੱਕ ਮਹੀਨਾ ਘਰੋਂ ਨਾ ਬਾਹਰ ਨਿਕਲੀ, ਠੀਕ ਆ?
ਉਹ ਲੈ ਡੈਡੀ, ਇੰਨਾ ਡਰ ਡਰ ਰਵਾਂਗੇ ਤੇ ਪਿੰਡ 'ਚ ਰਵਾਂਗੇ ਅਸੀਂ?
ਉਹ ਮੇਰੀ ਗੱਲ ਸੁਣ ਲੈ ਪਹਿਲੋਂ, ਆੜਾ ਇੱਕ ਮਹੀਨਾ ਵਾ ਨਾ, ਮੈਂ ਆਪੀ ਪੱਠੇ ਪੁੱਠੇ ਪਾ ਲਿਆ ਕਰੂੰਗਾ ਭਰਾ, ਤੇਰੇ ਗਾੜੀ ਜੋੜੇ ਹੱਥ ਤੇ ਛੱਡ ਪਰੇ ਕੰਮ ਨੂੰ ਤੂੰ।
ਉਹ ਡੈਡੀ, ਤੁਸੀਂ ਆਂਦੇ ਤੇ ਮੈਂ ਚੁੱਪ ਰਹੂੰਗਾ, ਪਰ ਏਦਾਂ ਪਿੰਡ ਦੇ ਵਿੱਚ ਡਰ ਕੇ ਨਹੀਂ ਰਿਹਾ ਜਾਣਾ।
ਉਹ ਡਰ ਕੇ ਨਹੀਂ ਲਿਆ ਜਾਣਾ ਪੁੱਤ, ਮੇਰੀ ਸੁਣ ਲੈ ਗੱਲ।
ਅੱਛਾ। ਨਹੀਂ, ਅੱਗੇ ਡਰਿਆ ਨਹੀਂ ਤੇ ਆ ਗਿਆ ਨਾ ਹੱਡ ਪੈਰ ਬਣਾ ਕੇ ਆਪਣੇ, ਤੇ ਹੁਣ ਨਵਾਂ ਚੰਨ ਹੋਰ ਚੜ੍ਹਦੀ ਕੋਈ। ਇੰਨਾ ਸ਼ੁਕਰ ਕਰਨਾ ਲੰਗਾ ਨਹੀਂ ਕੀਤਾ ਤੈਨੂੰ ਖੱਤਿਆ, ਤੁਰ ਪੈਣਾ ਆਪਣੇ ਪੈਰਾਂ ਤੇ, ਉਹਨਾਂ ਤੁਰਨ ਜੋਗਾ ਨਹੀਂ ਛੱਡਣਾ ਤੈਨੂੰ। ਆ ਗਿਆ ਬਚ ਕੇ ਘਰ ਨੂੰ ਤੇ ਗੱਲਾਂ ਆਉਂਦੀਆਂ ਤੈਨੂੰ ਟੁੱਪ ਟੁੱਪ। ਉਦੋਂ ਤੇ ਤੇਰੇ ਕੋਲ ਕੁਛ ਸਰਿਆ ਨਾ ਫਿਰ, ਜੇ ਅਗਲੇ ਦਾ ਵੀ ਸਿਰ ਪਾੜ ਕੇ ਆਉਂਦਾ ਤੇ ਮੈਨੂੰ ਪਤਾ ਹੁੰਦਾ ਪਾੜਿਆ ਕਿਸੇ ਦਾ।
ਅਮਨ ਨੂੰ ਕਹਿ ਵੀ ਪਾਣੀ ਲੈ, ਇਹਨੂੰ ਖੁਰਾਕ ਦੇਵੇ ਇੱਕ।
ਖੁਰਾਕ ਦੇਣੀ? ਮੇਰਾ ਤੇ ਜੀ ਕੱਢ ਫੜ ਕੇ ਤੇ ਮੁੱਕੀਆਂ ਮਾਰ ਕੇ ਆਹ ਦਿਖਾਵਾਂ ਇਹਦੇ।
ਉਹ ਲੈ ਮੰਮੀ, ਉਹ ਜਿਹੜਾ ਰਹਿੰਦਾ ਹੁਣ ਤੁਸੀਂ ਮੁੱਕੀਆਂ ਮਾਰ ਲਓ।
ਬੈਠਾ ਹੁਣ ਮੂੰਹ ਸੁੱਟ ਕੇ। ਤੇ ਮਾਰਨੀਆਂ ਪੈਣੀਆਂ ਵਾ। ਅਗਲਾ ਪਤਾ ਕੀ ਕਹਿੰਦਾ ਸੀਗਾ? ਆਂਦਾ ਕੇਸ 'ਚ ਨਾਂ ਪਾਉਣਾ ਇਹਦਾ।
ਤੇ ਪਾਲੇ ਕੇਸ ਚ ਨਾ ਕਿਸੇ ਬੰਦਿਆਂ ਤੇ ਪੈਂਦੇ ਆ।
ਵੇਖਾਂ ਆਕੜ ਵੇਖੋ ਇਹਦੀ, ਸੱਤਾ ਕੋੜਿਆ ਜਿੰਨੀ ਨਾ ਸ਼ਰਮ ਨਾ ਹਜਾ ਇਹਨੂੰ।
ਉਹ ਚੁੱਪ ਕਰ ਜਾ, ਉਹੀ ਗੱਲ ਸਿਆਣੇ ਬਣੇ ਤਾਂ ਸਿਆਣਾ ਵਾ ਤੂੰ, ਠੀਕ ਆ?
ਕੇਸ ਬੰਦਿਆਂ ਤੇ ਪੈਂਦੇ ਆ ਨਾ, ਤੇ ਸਾਰੀ ਉਮਰ ਗੋਹਾ ਸੁੱਟਣਾ ਈ ਓ। ਮੈਂ ਤੇ ਤੇਰੇ ਬਾਰੇ ਵੱਡੇ ਵੱਡੇ ਸੁਪਨੇ ਵੇਖੇ ਆ ਵੀ ਕਿਤੇ ਤੈਨੂੰ ਬਾਹਰ ਘਲਾਵਾਂਗੇ।
ਮੇਰੀ ਗੱਲ ਸੁਣ ਲਾ, ਬਾਈ ਚਾਂਸ ਇਹਦਾ ਇਹਦੇ ਨਾਲ ਵਾਧਾ ਘਾਟਾ ਕੋ ਹੋ ਜਾਂਦਾ, ਇਹ ਕਿਤੇ ਮਰ ਜਾਂਦਾ, ਬੰਦਾ ਮਰ ਜਾਂਦਾ ਤੇ ਫਿਰ ਕਿੱਥੇ ਜਾਣਾ ਸੀ? ਇਹਨੇ ਸਾਰੀ ਉਮਰ ਜੇਲ੍ਹ 'ਚ ਬੈਠੇ ਰਹਿਣਾ ਤੇ ਉਹ ਕੁੜੀ ਦੂਜੀ ਨੇ ਕਰਨਾ ਫਿਰ ਇੱਥੇ ਉਹਨਾਂ ਵਿਚਾਰੀ ਨੇ।
ਨਾ ਤੈਨੂੰ ਤੇ ਇੰਨੀ ਸ਼ਰਮ ਨਾ ਆਈ ਵੀ ਤੇਰੀ ਭੈਣ ਘਰ ਬੈਠੀ ਆ, ਉਹਦੇ ਬਾਰੇ ਹੀ ਕੁਛ ਸੋਚਣਾ ਵਾ, ਹੈ? ਆਪਣੀ ਘਰ ਦੀ ਬਾਰੇ ਸੋਚ, ਜਿਹਨੂੰ ਲਿਆਇਆ ਵਾ ਕੱਢ ਕੇ ਨਖੱਤਿਆ, ਉਹਦੇ ਮਗਰੋਂ ਵੀ ਨੀ ਕੋਈ ਆਉਣ ਜੋਗਾ। ਗੱਲਾਂ ਮਾਰਦਾ ਫਿਰਨਾ ਤੂੰ।
ਉਹ ਨਾ ਸ਼ਰਮ ਕਰਿਆ ਕਰ, ਇਹੋ ਜਿਹੀਆਂ ਗੱਲਾਂ ਕਰਨ ਲੱਗਾ।
ਅੱਜ ਤੋਂ ਬਾਅਦ ਘਰੋਂ ਬਾਹਰ ਨਿਕਲੇ ਤੇ ਮੈਂ ਲੱਤਾਂ ਵੜ ਦੇਣੀਆਂ ਤੇਰੀਆਂ।
ਉਹ ਚਲੋ ਮੰਮੀ, ਪਾਣੀ ਲਿਆਓ।
ਪਾਣੀ ਲਿਆਓ ਇਹਦੇ ਵਾਸਤੇ, ਨਵਾਬਜ਼ਾਦੇ ਵਾਸਤੇ।
ਚੱਲ ਚੰਗਾ, ਮੈਂ ਬਾਹਰ ਵੇਖਾਂ।
ਘੱਲਦੀ ਅਮਨ ਨੂੰ ਮੈਂ, ਸੁੱਟੇ ਤੇਰੇ ਅੰਦਰ ਦਵਾਈ।
ਇਹ ਤੇ ਜ਼ਿਆਦਾ ਹੀ ਡਰੀ ਜਾਂਦੇ ਆ। ਉਹ ਜਿੰਨਾ ਡਰਾਂਗੇ ਓਨਾ ਲੋਕੀ ਉੱਤੇ ਚੜ੍ਹਦੇ ਆ। ਡਰਨਾ ਨਹੀਂ ਕੁਛ ਹੋਣਾ, ਘਰ ਬਹਿ ਕੇ ਮਸਲੇ ਹੱਲ ਹੁੰਦੇ ਆ। ਇੱਕ ਵਾਰੀ ਉੱਠ ਲੈਣ ਦੇ। ਆ ਜਿਹੜਾ ਸੀਰਾ ਵਾ ਨਾ, ਇਹ ਧਮਕੀਆਂ ਦਿੰਦਾ ਨਾ ਸਾਡੇ ਘਰਦਿਆਂ ਨੂੰ, ਉੱਠ ਲੈਣ ਦੇ ਇਹਨੂੰ ਇੱਕ ਵਾਰੀ, ਵੇਖੀ ਮੋਰ ਕਿੱਦਾਂ ਬਣਾਉਣਾ ਈ। ਜੇ ਮੰਜੀ ਤੇ ਨਾ ਨਾ ਪਾਇਆ, ਮੈਂ ਵੀ ਜੀਵਨ ਦਾ ਮੁੰਡਾ ਨਹੀਂ ਆ।
ਚੱਲ ਇਹਨਾਂ ਨੂੰ ਦਵਾਈ ਤੇ ਖਵਾਵਾਂ ਪਹਿਲਾਂ। ਸੁਣਦੇ ਨਹੀਂ? ਉੱਠੋ ਤੇ ਆ ਦਵਾਈ ਖਾ ਲਓ।
ਇੱਥੇ ਰੱਖ ਦੇ, ਪਾਣੀ ਖਾ ਲੈਣਾ।
ਤੇ ਖਾ ਲਓ ਹੁਣ, ਕਿੱਥੇ ਆ ਦਵਾਈ? ਮੈਂ ਦੇ ਦਿੰਨੀ।
ਉਹ ਰੱਖੀ ਆ, ਕੋਈ ਨਹੀਂ, ਖਾ ਲੈਣਾ ਵਾ, ਰੱਖਦੇ ਹਾਂ।
ਤੇ ਨਹੀਂ, ਹੁਣ ਚੰਗੇ ਰਹੇ ਹੋ?
ਉਹ ਲੈ, ਤੂੰ ਰਹਿ ਗਈ ਹੁਣ। ਅੱਗੇ ਡੈਡੀ ਹੁਣੀ ਬੇਇੱਜ਼ਤੀ ਕਰਕੇ ਗਏ ਆ ਤੇ ਹੁਣ ਤੂੰ ਆਣ ਕੇ ਚੰਗੇ ਰਹੇ ਜੇ।
ਆਹੀ ਗੱਲਾਂ ਤੋਂ ਫਿਰ ਤੁਹਾਡੇ ਨਾਲ ਇਦਾਂ ਹੁੰਦਾ ਵਾ, ਜਦੋਂ ਬੁੱਢੀ ਦੀ ਗੱਲ ਨਹੀਂ ਨਾ ਸੁਣਨੀ, ਆਹੀ ਕੰਮ ਹੋਣੇ ਆ।
ਤੇ ਕਿਸੇ ਦੇ ਮਗਰ ਜਾਈਏ ਤੇ ਕੱਲ ਨੂੰ ਕੋਈ ਮਗਰ ਆਉਂਦਾ ਵਾ।
ਆਹ ਬਹੁਤ ਮਗਰ ਆਉਂਦਾ ਵਾ, ਜਿੱਦਾਂ ਕੱਲ ਤੁਹਾਡੇ ਮਗਰ ਆ ਗਏ ਸਾਰੇ ਜਾਣੇ। ਮੇਰੇ ਵੱਲੋਂ ਜਾਈ ਜਾਓ, ਅੱਜ ਤੇ ਉਹਨਾਂ ਨੇ ਬਾਹਾਂ ਤੋੜੀਆਂ, ਕੱਲ ਨੂੰ ਲੱਤਾਂ ਤੋੜਨਗੇ। ਤੁਹਾਨੂੰ ਕੀ।
ਆਹੋ, ਲੱਤਾਂ ਤੋੜਨਗੇ ਤੇ ਜਾ ਜਾ ਕੰਮ ਕਰ ਆਪਣਾ ਜਾ ਕੇ।
ਚੱਲੀ ਆ, ਤੁਸੀਂ ਵੀ ਕਰ ਲਓ।
ਕਰ ਲੂੰਗਾ। ਇਹ ਵੀ ਭੂਏ ਚੜੀ ਜਾਂਦੀ ਹੈ, ਇਹ ਵੀ ਜਾਪਦਾ ਮਾਤਾ ਮਗਰ ਹੀ ਲੱਗ ਗਈ ਹੈ।
ਲੈ ਇਹ ਤਾਂ ਘੂਕ ਸੁੱਤੇ ਆ। ਏਦਾਂ ਕਰਨੀ ਆ, ਸਨੀ ਨੂੰ ਜਾ ਕੇ ਸੁਣਾ ਦਿੰਨੀ ਆ ਕਿ ਪੁੱਤ ਤੂੰ ਲਿਆ ਦੇ ਭੱਜ ਕੇ। ਸਨੀ ਪੁੱਤ, ਇੱਕ ਕੰਮ ਕਰ, ਆਹ ਮੈਂ ਸੌਦਾ ਲਿਖਿਆ ਈ ਜਾਂ ਥੋੜਾ ਮੈਨੂੰ ਸੌਦਾ ਭੱਜ ਕੇ ਲਿਆ ਦੇ।
ਹਾਂਜੀ, ਹੈਂ ਮੰਮੀ, ਮੈਂ ਨਹੀਂ ਜਾਣਾ ਤੇ ਮੈਂ ਵਿਹਲਾ ਨਹੀਂ ਨਾਲੇ ਹੈਗਾ, ਮੈਂ ਨਹੀਂ ਉਹ ਸੌਦਾ ਸੌਦਾ ਲਿਆਉਣਾ।
ਤੇ ਖਾਣਾ ਨਹੀਂ ਕੁਛ ਵੀ?
ਕੋਈ ਨਹੀਂ, ਮੈਂ ਖਾ ਲੂੰਗਾ। ਅੱਗੇ ਖਾਂਦਾ ਹੀ ਆ ਕਿ ਅੱਗੇ ਮੈਂ ਭੁੱਖਾ ਸੌਂਦਾ ਵਾਂ? ਜਿਹੜਾ ਕੰਮ ਨਹੀਂ ਸਨੀ ਕਰਦੇ, ਸਨੀ ਕਰਦੇ। ਹੁਣ ਪਿੰਦਰ ਨੂੰ ਕਹਾਂ, ਪਿੰਦਰ ਕਿੱਥੇ ਆ?
ਨਹੀਂ, ਤੈਨੂੰ ਮੈਂ ਕਿਹਾ ਟੱਪ ਮਾਰਤਾ ਵਾ, ਇਹ ਕਿਹਾ ਵਾ ਸੌਦਾ ਲਿਆ ਦੇ।
ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ, ਮੈਨੂੰ ਕੰਮ ਕਿਤੇ, ਮੈਂ ਚੱਲਿਆ ਆਪਣੇ।
ਤੂੰ ਸ਼ਰਮ ਹਜਾ ਕਰਿਆ ਕਰ, ਮਾਂ ਵਾਂ ਤੇਰੀ, ਬੋਲਦਾ ਕਿੱਦਾਂ ਵਾ?
ਮੈਂ ਮਨਾ ਕਰਤਾ ਨਾ ਬਸ, ਫਿਰ ਮੈਨੂੰ ਬਾਰ-ਬਾਰ ਨਾ ਕਹੋ।
ਤੇ ਮੇਰੇ ਕੋਲ ਵੀ ਕੋਈ ਫਿਰ ਚੀਜ਼ ਨਾ ਮੰਗੀ।
ਚੰਗਾ, ਕੋਈ ਨਹੀਂ।
ਜੇ ਭਾਈ ਮੇਰੇ ਵੱਲੋਂ ਚਾਰ ਨਾ ਖਾਓ।
ਚੰਗਾ, ਠੀਕ ਆ।
ਠੀਕ ਆ ਨਾ? ਤੁਹਾਨੂੰ ਤਾਂ ਨਹੀਂ ਸ਼ਰਮ, ਮੈਨੂੰ ਤਾਂ ਫਿਰ ਸ਼ਰਮ ਆਉਂਦੀ ਹੈ ਵੀ ਧੀਆਂ ਪੁੱਤਾਂ ਵਿਚਾਰਿਆਂ ਨੇ ਸਾਰੀ ਉਮਰ ਕਮਾਈ ਕੀਤੀ ਤੇ ਹੁਣ ਇਹਨਾਂ ਨੂੰ ਰੋਟੀ ਵੀ ਨਾ ਚੱਜ ਦੀ ਦਵਾਂ। ਤੇ ਪਰ ਤੁਸੀਂ ਤਾਂ ਸੋਚਦੇ ਹੀ ਨਹੀਂ ਕਿ ਸਾਡੀ ਮਾਂ ਸਾਨੂੰ ਸੁਣਾ ਦਿੰਦੀ।
ਤੇ ਮੈਂ ਇਕੱਲਾ ਹੀ ਆ ਘਰ 'ਚ ਕਿ ਮੈਂ ਹੀ ਸਾਰੇ ਕੰਮ ਮੈਂ ਹੀ ਕਰਨੇ ਆ, ਬੰਬੀ ਦਾ ਵੀ ਮੈਂ ਹੀ ਕਰਾਂ, ਪੱਠਿਆਂ ਦਾ ਵੀ ਮੈਂ ਹੀ ਕਰਾਂ।
ਵੇ ਮੈਂ ਤਾਂ ਤੇਰੇ ਪਿਓ ਵੱਲ ਗਈ ਹਾਂ, ਉਹ ਸੁੱਤਾ, ਮੈਂ ਚੱਲ ਸੁੱਤੇ ਨੂੰ ਕੀ ਜਗਾਉਣਾ ਵਾ, ਤੇ ਪਿੰਦਰ ਜਿਹੜੀ ਕਿ ਕਿਤੇ ਗਿਆ ਸੀ ਤਾਂ ਤੈਨੂੰ ਕਹਿਤਾ।
ਉਹ ਕਿੱਥੇ ਗਿਆ ਸੀ? ਉਹ ਕਿਤੇ ਦਫ਼ਤਰੇ ਜਾਂਦਾ ਗਾੜੀ।
ਜੇ ਭਲਾ ਚੱਲ ਨਿਆਣਾ ਚਲੀ ਗਿਆ ਤਾਂ ਆਖਰ ਕਿੱਡੀ ਕਰ ਗਈ।
ਕੋਈ ਨਹੀਂ, ਡੀਕ ਲਓ ਉਹਨੂੰ, ਜਦੋਂ ਆਊਗਾ ਉਹਨੂੰ ਘਲਾ ਦਿਓ।
ਅੱਗੇ ਉਹ ਜਾਂਦਾ ਵਾ।
ਮੈਂ ਨਹੀਂ ਜਾਣਾ।
ਤੈਨੂੰ ਤਾਂ ਓਦਾਂ ਹੌਲ ਪੈ ਜਾਂਦੇ ਕੰਮ ਦੱਸਦਾਂ ਤੇ। ਪਤਾ ਨਹੀਂ ਤੇਰੀ ਤਵਾ ਕਿਉਂ ਇੰਨੀ ਵਿਗੜ ਗਈ।
ਕੋਈ ਨਹੀਂ, ਮੇਰੀ ਰਹਿਣ ਦੋ ਵਿਗੜੀ।
ਜ਼ਬਾਨ ਵੇਖਾਂ ਏਡੀ ਲੰਮੀ ਹੈ ਤੇਰੀ, ਕੋਈ ਸ਼ਰਮ ਹਯਾ ਹੈ ਹੀ ਨਹੀਂ। ਕੋਈ ਥੋੜੀ ਬਹੁਤੀ ਸ਼ਰਮ ਕਰਿਆ ਕਰ, ਮਾਂ ਪਿਓ ਦੇ ਅੱਗੇ ਨਹੀਂ ਬੋਲਦਾ ਚੰਗਾ ਲੱਗਦਾ।
ਉਹ ਜਾ ਮੰਮੀ ਜਾ, ਬਹਿ ਲੈਣ ਦੇ ਮੈਨੂੰ 10 ਮਿੰਟ।
ਲੈ ਭਰਾਵਾ ਚੱਲ ਜਾਨੀ ਆ, ਤੈਨੂੰ ਤਾਂ ਹੁਣ ਮਾਂ ਵੀ ਨਹੀਂ ਚੰਗੀ ਲੱਗਦੀ ਹੈਗੀ, ਤੈਨੂੰ ਉਹ ਚੰਗੀ ਲੱਗਦੀ ਆ।
ਆਹੋ, ਸੰਨੀ ਲੱਭਦਾ ਇਹਨਾਂ ਨੂੰ ਕਿ ਸੰਨੀ ਲਿਆ ਦੇ ਉਹ ਜੇ।
ਪਤਾ ਨਹੀਂ ਡਾਕੀਆ ਆਇਆ, ਚਿੱਠੀ ਫੜਾ ਗਿਆ ਵਾ, ਪਤਾ ਨਹੀਂ ਕੀ ਲਿਖਿਆ ਵਾ। ਹੈਗੀ ਅੰਗਰੇਜ਼ੀ ਚ ਵਾ। ਚੱਲ ਪੜਾਉਣਾ ਕਿਸੇ ਨਿਆਣੇ ਨੂੰ। ਉਹ ਮੁੰਡਿਆ, ਉਹ ਇਹ ਡਾਕੀਆ ਚਿੱਠੀ ਜੀ ਫੜਾ ਗਿਆ ਵਾ ਤੇ ਹੈ ਅੰਗਰੇਜ਼ੀ ਚ, ਭਲਾ ਵੇਖਾਂ ਕੀ ਲਿਖਿਆ ਵਾ ਇੱਥੇ। ਉਹ ਹੱਥ ਤੇ ਸਾਫ਼ ਕਰ ਲਾ ਮਾੜੇ ਜੇ। ਲੱਗੀ ਕੋ ਸਮਝ?
ਡੈਡੀ, ਉਹ ਨਹੀਂ, ਇੱਥੇ ਆਪਣਾ ਨਾਂ ਨੂੰ ਤੇ ਕੋਈ ਹੈ ਨਹੀਂ ਆ, ਤੇ ਅੱਖਰ ਬੜੇ ਲਿਖੇ ਆ, ਇਹ ਮੇਰੇ ਨਹੀਂ ਵੱਸ ਦਾ ਕੰਮ ਹੈ।
ਉਹ ਜਾਣ ਦੇ ਪਰੇ, ਮੈਂ ਕੁੜੀ ਨੂੰ ਪੜਾ ਲੈਣਾ ਵਾ। ਬਥੇਰਾ ਉਦੋਂ ਆਖਿਆ ਪੜ ਲਾ ਦੋ ਜਮਾਤਾਂ।
ਲੈ।
ਆਉਂਦਾ ਜਾਂਦਾ ਕੱਖ ਨਹੀਂ, ਮੂੰਹ ਚੁੱਕਿਆ ਬਾਹਰਲੇ ਮੁਲਕ ਨੂੰ। ਕੀ ਕਰਨਾ ਜਾ ਕੇ ਉੱਥੇ ਤੂੰ? ਹੱਦ ਹੋਈ ਏ ਤੇਰੇ ਵਾਲੀ।
ਵੇਨੀ ਆ ਨਾ ਵੀ ਕਿੰਨੀ ਤਰੀਕ ਨੂੰ ਸੌਦਾ ਲਿਆਂਦਾ ਸੀਗਾ। ਆਹ ਵੇਖਾਂ ਹਾਂ, ਵੇਖ ਇਹਦਾ ਹਾਲ ਹੈ। ਅਜੇ ਕਿੰਨੇ ਕੁ ਦਿਨ ਹੋਏ ਆ? 10 ਦਿਨ ਨਹੀਂ ਹੋਏ ਤੇ ਕਹਿਣ ਵੀ ਡੈ ਪਈ ਆ ਵੀ ਫਲਾਣੀ ਚੀਜ਼ ਮੁੱਕ ਗਈ, ਢਮਕਾਣੀ ਚੀਜ਼ ਮੁੱਕ ਗਈ। ਹਰੇ ਕਿੱਦਾਂ ਵਰਤਦੀ ਆ, ਐਦਾਂ ਚੁੱਕ ਚੁੱਕ ਕੇ ਸੁੱਟੀ ਜਾਂਦੀ ਡਸਟਬਿਨ ਵਿੱਚ। ਕੀ ਕਰਾਂ ਇਹਦਾ ਇਲਾਜ ਮੈਂ? ਮੈਨੂੰ ਤਾਂ ਸਮਝ ਨਹੀਂ ਆਉਂਦੀ ਕੀ ਫਾਇਦਾ ਲਿਖਣ ਦਾ।
ਕੀ ਵੇਖੀ ਜਾਣ ਡਈ ਆ?
ਆ ਵੇਖਣਾ ਕੀ ਆ, ਆ ਘਰ ਦੇ ਸੌਦੇ ਸਾਦੇ ਡਈ ਸੀ ਪੜਨ ਕਿ ਜੇ ਹੁਣ ਲਿਆਂਦੇ ਆ ਤੇ ਕਹਿਣ ਡੈ ਪਈ ਉਹ ਮੁੱਕ ਗਏ ਆ।
ਓਏ ਆ ਡਾਕੀਆ ਚਿੱਠੀ ਜੀ ਫੜਾ ਗਿਆ ਵਾ ਇੱਕ, ਤੇ ਉਹ ਮੁੰਡੇ ਨੂੰ ਕਿਹਾ ਸੀ ਤੇ ਉਹ ਵੀ ਕਿਤਾ ਕਹਿੰਦਾ ਮੈਨੂੰ ਤੇ ਪੜ੍ਹਨੀ ਨਹੀਂ ਆਉਂਦੀ, ਅੱਖਰ ਬੜੇ ਬਰੀਕ ਆ। ਤੂੰ ਪੜ੍ਹ ਕੇ ਵੇਖਾਂ ਭਲਾ। ਆ ਲੈ।
ਵਿਖਾਲੋ ਹਾਂ ਭਲਾ ਮੇਰੇ ਵੱਲ, ਮੈਂ ਵੇਨੀ ਆ ਕਿਹੜੀ ਚਿੱਠੀ ਆ ਗਈ ਅੰਤਰੀ।
ਉਹ ਕੀ ਘੁਮਾਈ ਜਾਣ ਡਈ? ਮੈਂ ਕੀ ਆਖਣਾ ਤੇ ਪੜ੍ਹ ਕੇ ਲਿਖਿਆ ਕੀ ਆ?
ਹਾਏ ਹਾਏ, ਉਹ ਤੇ ਵੇਖਣ ਡਈ ਆ। ਐਦਾਂ ਵਾ ਸਿੱਧੀ ਮੇਰੀ ਗੱਲ ਸੁਣੋ। ਆ ਨਾ ਦਿਖਣ ਕੁਛ ਨਹੀਂ ਡਿਆ ਮੈਨੂੰ, ਐਨਕ ਲਿਆ ਉਹ ਮੇਰੀ ਫੜ ਕੇ, ਹੁਣੇ ਪੜ ਦੇਣਾ ਮੈਂ।
ਜਿਹੋ ਜਿਹਾ ਨਾ ਪੁੱਤ ਸੀ ਨਾ ਉਹੋ ਜਿਹੀ ਮਾਂ ਵਾ।
ਕੀ ਮਤਲਬ ਤੁਹਾਡੇ ਕਹਿਣ ਦਾ?
ਹੱਦ ਹੋਈ ਤੁਹਾਡੇ ਵਾਲੀ।
ਹੈ, ਕੀ ਗੱਲ, ਮੈਂ ਪੜ੍ਹ ਨੀ ਸਕਦੀ?
ਅੱਖਾਂ ਫੁੱਟੀਆਂ ਵਾ?
ਮੈਂ ਪੜ੍ਹੀ ਲਿਖੀ ਆ, ਫੁੱਟੀਆਂ ਵਾ।
ਅੱਖਾਂ ਫੁੱਟੀਆਂ ਵਾ? ਆ ਅੱਗੇ ਤੂੰ ਬਹੁਤ ਟੀਚਰ ਲੱਗੀ ਰਹੀ ਇੰਗਲਿਸ਼ ਦੀ। ਆ ਕੁੜੀ ਨੂੰ ਆਵਾਜ਼ ਮਾਰ ਭਰਿਓ। ਅਮਨ।
ਆ ਫੜਾਓ ਇੱਧਰ, ਅਮਨ ਨੂੰ ਸੱਦੀ ਜਾਂਦੇ ਜੇ। ਲੱਗ ਗਿਆ ਮੈਨੂੰ ਪਤਾ, ਆ ਬੈਂਕ ਦੀ ਲੱਗਦੀ ਆ ਮੈਨੂੰ।
ਉਹ ਬੈਂਕ 'ਚ ਤੇ ਮੈਂ ਪਰਸੋਂ ਗਿਆ ਵਾਂ।
ਲੈ ਦੱਸ, ਅਗਲਿਆਂ ਨੇ ਚਿੱਠੀ ਪਾਤੀ ਹੋਊਗੀ ਕਿ?
ਉਹ ਚਿੱਠੀ ਯਾਰ ਐਵੇਂ ਪਾਤੀ ਆ।
ਆ ਵੇਖਾਂ ਵਾ।
ਉਹ ਲਿਮਟ ਦਾ ਕਿਤੇ ਬਾਅਦ ਚ ਕਿਤੇ ਝੋਨੇ ਨਵੀਂ ਪੁਰਾਣੀ ਕਰ ਦਾਂਗੇ।
ਓਹੋ, ਇਹ ਫਿਰ ਨਾ ਮੁੰਡੇ ਨੇ ਫਾਰਮ ਭਰੇ ਸੀਗੇ, ਨੌਕਰੀ ਨਾਕਰੀ ਦੀ ਕਰਦਾ ਰਹਿੰਦਾ ਵਾ ਨਾ ਵੀ ਚੱਲ ਕਿਤੇ ਇੱਥੇ ਮਿਲ ਜੇ, ਮੈਨੂੰ ਲੱਗਦਾ ਉਹਦੇ ਹੀ ਫਾਰਮ ਨਿਕਲੇ ਆ। ਆ ਵੇਖਾਂ ਹਾਂ, ਹੈ ਆ ਵੇਖਾਂ ਹਾਂ, ਇੰਨੀ ਅੰਗਰੇਜ਼ੀ ਲਿਖੀ ਆ। ਹੈ ਇਹ ਨਾ ਉਹਨਾਂ ਨੇ ਪਾਈ ਆ ਕਿਤੇ ਨੌਕਰੀ ਨਾਕਰੀ ਦੀ।
ਓਏ ਆਉਂਦਾ ਜਾਂਦਾ ਤੈਨੂੰ ਕੱਖ ਨਹੀਂਗਾ, ਇਹਨੂੰ ਚਿੱਠੀ ਕਿੱਥੋਂ ਆਉਣੀ ਉੱਥੋਂ ਹੈ?
ਤੁਸੀਂ ਨਾ ਮੇਰੇ ਪੁੱਤ ਨੂੰ ਚੰਗਾ ਕਿਹੋ, ਤੁਸੀਂ ਨਿਕੰਮਾ ਹੀ ਕਹਿੰਦੇ ਰਹੋ ਉਹਨੂੰ, ਕਦੀ ਤੇ ਚੰਗਾ ਕਹਿ ਦਿਆ ਕਰੋ।
ਉਹ ਕੰਮ ਕਾਰ ਜਿਹੜਾ ਕਰਨ ਡਈ ਆ, ਕੁੜੀ ਨੂੰ ਆਵਾਜ਼ ਮਾਰ, ਉਹਦੇ ਕੋਲ ਪਤਾ ਲੱਗਣਾ ਵਾ।
ਮਾਰ ਲੈਨੀ ਆ।
ਐਵੇਂ ਸਿਰ ਅੜਾਈ ਜਾਂਦੀ ਹੁੰਦੀ ਆ।
ਜੇ ਮੈਂ ਕਿਹਾ ਮੇਰੀ ਐਨਕ ਫੜਾ ਦੋ, ਉਹ ਨਹੀਂ ਫੜਾਉਣ ਦੇ ਵੀ ਕਿਤੇ ਪੜ੍ਹ ਨਾ ਲਵੇ, ਹੈ ਇਹਦੇ ਕਿਤੇ ਨੰਬਰ ਨਾ ਬਣ ਜਾਣ। ਕੋਈ ਗੱਲ ਨਹੀਂ, ਮਾਰ ਲੈਨੀ ਨਹੁੰ ਤੁਹਾਡੀ ਨੂੰ ਆਵਾਜ਼, ਗੱਲਾਂ ਮਾਰਦੇ ਫਿਰਦੇ ਆ। ਅਮਨ ਨੀ ਅਮਨ।
ਤੁਹਾਡਾ ਵੀ ਨਾ ਮਾਂ ਪੁੱਤਾਂ ਦਾ ਕੋਈ ਹਾਲ ਨਹੀਂਗਾ। ਅਜੇ ਕੁੜੀ ਚੰਗੀ ਵੀ ਮਾੜਾ ਮੋਟਾ ਪੜ੍ਹ ਲੈਂਦੀ ਹੈਗੇ, ਤੁਸੀਂ ਨਾ ਦੋਵੇਂ ਡਾਂਗਾਂ ਤੋਂ ਕੱਚੇ ਤਾਂ ਮੱਸਾਂ ਗੱਲ।
ਅੱਛਾ, ਤੇ ਤੁਸੀਂ ਪੜ੍ਹ ਲਓ। ਹੈ
ਮੈਂ ਤੇਰੇ ਮੂੰਹ ਝੂਠ ਨਹੀਂ ਬੋਲਦਾ, ਨਹੀਂ ਪੜ੍ਹਨੀ ਆਉਂਦੀ ਤੇ ਨਹੀਂ ਪੜ੍ਹਦਾ।
ਆਏ ਕੱਲ ਹੀ ਮੇਰੇ ਕੋਲ ਫਿਰ।
ਚੱਲ ਹੀ ਇੱਥੇ।
ਆਹੋ, ਚੁੱਕ ਕੇ ਪਹਿਲਾਂ ਆ ਗਏ ਜੇ, ਤੁਹਾਨੂੰ ਪਤਾ ਚੰਗਾ ਭਲਾ ਮੈਂ ਪੜ੍ਹ ਲੈਣੀ ਆ।
ਜਾ ਚੁੱਪ ਕਰ ਜਾ ਕਰ।
ਹਾਂਜੀ ਮੰਮੀ।
ਇੱਥੇ ਬਹਿ, ਇੱਧਰ ਆ।
ਆ ਵੇਖੀ ਪੁੱਤ ਕੀ ਲਿਖਿਆ ਇੱਥੇ।
ਕੀ ਹੋ ਗਿਆ ਵਾ?
ਆ ਵੇਖ ਨੀ, ਆ ਮੈਨੂੰ ਨਾ ਐਨਕ ਨਹੀਂ ਲਿਆ ਕੇ ਦੇਣ ਡਿਆ ਪਿਓ ਤੇਰਾ, ਮੈਂ ਤੇ ਪੜ੍ਹ ਲੈਣਾ ਸੀਗਾ।
ਅੱਛਾ, ਤੁਸੀਂ ਪੜ੍ਹ ਲੈਣਾ ਸੀ?
ਆਹੋ ਹੋਰ ਇੰਨੀ ਕਿ ਅੰਗਰੇਜ਼ੀ ਤੇ ਮੋਦਾ ਪੜ੍ਹ ਲੈਣੀ ਆ, ਤੂੰ ਵੇਖ ਕੀ ਆ ਇਹ। ਲੱਗੀ ਕੋ ਸਮਝ ਕਿ ਨਹੀਂ? ਨੀ ਪੱਲੇ ਤੇਰੇ ਵੀ ਨੀ ਕੁਛ ਪੈਣ ਡਿਆ ਲੱਗਦਾ।
ਤੂੰ ਨਾ ਉਹ ਚੁੱਪ ਕਰ ਜਾ, ਉਹਨੂੰ ਦਿਮਾਗ ਲਾ ਕੇ ਪੜ੍ਹਨ ਦੇ।
ਇੱਕ ਮਿੰਟ ਮੰਮੀ, ਚੁੱਪ ਵੀ ਕਰ ਜਿਆ ਕਰੋ।
ਨੀ ਦੱਸੇਂਗੀ ਕੁਛ?
ਮੰਮੀ, ਜੋ ਤੁਸੀਂ ਚਾਹੁੰਦੇ ਹੋ ਨਾ, ਉਹ ਹੋ ਗਿਆ ਜੀ।
ਹੈ ਸੱਚੀ? ਨੀ ਮੇਰਾ ਮੁੰਡਾ ਭਰਤੀ ਹੋ ਗਿਆ। ਆ ਲਓ, ਮੈਂ ਕਹਿੰਦੀ ਸੀ ਨਾ ਵੀ ਉਹ ਚਿੱਠੀ ਆਈ ਆ, ਤੁਸੀਂ ਮੰਨਣਾ ਨਹੀਂ ਡੇ, ਮੈਨੂੰ ਸਮਝਦੇ ਵੀ ਇਹਨੂੰ ਪੜ੍ਹਨਾ ਕੁਛ ਨਹੀਂ ਆਉਂਦਾ। ਆ ਵੇਖ ਲੈ। ਹੈ
ਓਹੋ ਮੰਮੀ, ਕੋਰਟ ਵੱਲੋਂ ਆਈ ਹੈ ਚਿੱਠੀ।
ਹਾਏ ਹਾਏ, ਨੀ ਕੋਰਟ ਵੱਲੋਂ? ਨਹੀਂ ਮੈਂ ਵਕੀਲ ਦੇ ਪੇਪਰ ਵੀ ਭਰੇ ਹੈਗੇ। ਲੈ ਸ਼ੁਕਰ ਆ ਮਾਲਕਾ ਤੇਰਾ ਸ਼ੁਕਰ ਆ। ਮੇਰਾ ਪੁੱਤ ਵੇਖ ਲਓ ਵਕੀਲ ਬਣ ਜਾਣਾ ਜੀ ਹੁਣ। ਹੁਣ ਵੇਖੀ ਜਾਇਓ ਤੁਸੀਂ, ਮੈਂ ਵੀ ਟਿਕਣ ਨਹੀਂ ਦੇਣਾ ਕਿਸੇ ਨੂੰ।
ਆਉਂਦਾ ਤੈਨੂੰ ਕੱਖ ਨਹੀਂ ਤੇ ਵਕੀਲ ਕਰਨ ਲੱਗ ਗਿਆ ਨੀ।
ਲੱਗ ਜਾਈਦਾ ਹੁੰਦਾ ਵਾ ਐਵੇਂ ਮਾਰਦੇ ਆ।
ਅੱਛਾ ਮੈਂ ਚੁੱਪ ਕਰ ਜਾ ਕਰ।
ਚਿੱਠੀ ਫਿਰ ਕਾਦੀ ਆ ਗਈ?
ਮੰਮੀ ਦਾ ਕੋਈ ਹਾਲ ਨਹੀਂ ਆ। ਸੁਣ ਵੀ ਤੇ ਲੋ ਕਾਹਦੀ ਚਿੱਠੀ ਆਈ ਆ। ਉਹ ਡੈਡੀ,
ਗਾੜੀ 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 ਬਸ ਸਾਰਾ ਕੰਮ ਦੇ।
ਇਹ ਕੋਰਟ ਵੱਲੋਂ ਚਿੱਠੀ ਆਈ ਆ ਨਵ ਦੇ ਡਿਵੋਰਸ ਵਾਲੀ, ਜਿਹੜਾ ਤੁਸੀਂ
ਹੈ
ਹੈ
ਕੀਤਾ ਸੀ।
ਆ ਗਈ ਆ?
ਤੇ ਹੋਰ ਕੀ ਹੋਣਾ ਵਾ? ਹੁਣ ਜੋ ਤੁਸੀਂ ਚਾਹੁੰਦੇ ਹੋ ਹੋ ਗਿਆ ਵਾ, ਖੁਸ਼ ਹੋਵੋ ਹੁਣ।
ਲੈ ਫੜਾ ਇੱਧਰ। ਚੱਲ ਚੰਗਾ ਹੋਇਆ ਬਲਾ ਟਲੀ। ਹੈ
ਬਲਾ ਨਹੀਂ ਟਲੀ, ਕੁੜੀ ਦੀ ਜ਼ਿੰਦਗੀ ਬਰਬਾਦ ਹੋ ਗਈ ਆ।
ਉਹ ਕਿਤੇ ਜ਼ਿੰਦਗੀ ਬਰਬਾਦ ਨਹੀਂ ਹੋ ਗਈ।
ਡੈਡੀ, ਇਹਨਾਂ ਵਾਸਤੇ ਤੇ ਖੁਸ਼ੀ ਦੀ ਗੱਲ ਹੈ, ਤਾਂ ਹੀ ਤਾਂ ਗਿੱਧੇ ਪਾਉਂਦੇ ਸੀ।
ਤੁਸੀਂ ਨਾ ਦੋਵੇਂ ਚੁੱਪ ਕਰ ਜਾਓ, ਮੈਨੂੰ ਪਤਾ ਮੈਂ ਕੀ ਕਰਨਾ ਤੇ ਕੀ ਨਹੀਂ ਕਰਨਾ, ਠੀਕ ਆ? ਚੰਗਾ ਹੋਇਆ ਸਗੋਂ, ਹੁਣ ਮੈਂ ਕਰਾਉਣੀ ਸਾਈਨ ਉਹਦੇ ਤੇ ਕੰਮ ਦਿੰਦੀ ਆ ਮੁਕਾ।
ਕਰਾ ਲਓ, ਕਰੇਗੀ ਉਹ ਸਾਈਨ ਤੁਹਾਡੀ ਕੋ।
ਨਾ ਕਰਾਈ ਗਲਤ ਕੰਮ ਨਾ ਕਰੀ, ਤੈਨੂੰ ਮੈਂ ਦੱਸਾਂ ਗੱਲ।
ਮੰਮੀ, ਮੇਰੀ ਗੱਲ ਸੁਣੋ, ਅਜੇ ਵੀ ਟਾਈਮ ਹੈਗਾ ਜੇ, ਕੁਛ ਨਹੀਂ ਵਿਗੜਿਆ। ਉਹਨਾਂ ਨੇ ਚਿੱਠੀ ਭੇਜੀ ਹੁੰਦੀ ਹੈ ਤੇ ਉਹਦੇ ਵਿੱਚ ਟਾਈਮ ਦਿੰਦੇ ਆ ਵੀ ਦੋਨੋਂ ਜੀ।
ਨਹੀਂ, ਆਪਾਂ ਟਾਈਮ ਲੈਣਾ ਹੀ ਨਹੀਂ, ਸਾਨੂੰ ਲੋੜ ਹੀ ਨਹੀਂ ਟਾਈਮ ਲੈਣ ਦੀ, ਐਵੇਂ ਮਾਰੀ ਜਾਂਦੀ।
ਤੈਨੂੰ ਮੈਂ ਦੱਸੀ ਗੱਲ, ਹਾੜੇ ਤੇਰੀਆਂ ਕਾਹਲੀਆਂ ਵਾ ਨਾ, ਸਾਰਾ ਬੇੜਾ ਗਰਕ ਘਰ ਦਾ ਤੂੰ ਕਰਨਾ ਜਿੱਦਣ ਕੀਤਾ, ਤੈਨੂੰ ਮੈਂ ਦੱਸਾਂ।
ਤੇ ਨਾਲੇ ਡੈਡੀ, ਉਹ ਵੇਖ ਲਓ, ਪੜ੍ਹੇ ਲਿਖੇ ਹੋ ਕੇ ਵੀ ਦੋਨਾਂ ਜੀਆਂ ਦਾ ਉਹ ਟਾਈਮ ਦਿੰਦੇ ਆ ਉਹਨਾਂ ਨੂੰ ਵੀ ਇਕੱਠੇ ਰਹਿਣ, ਰਲ ਮਿਲ ਕੇ ਸੁਲ੍ਹਾ ਸੁਲਾਈ ਨਾ ਹੋ ਜੇ ਇਹਨਾਂ ਦਾ ਕੰਮ ਸਾਰਾ।
ਪੁੱਤ ਉਹਨਾਂ ਨੇ ਜਿਹੜੀਆਂ ਪੜ੍ਹਾਈਆਂ ਕੀਤੀਆਂ ਤੇ ਉਹ ਡੰਗਰ ਥੋੜੇ ਉੱਤੇ ਸਾਰੇ।
ਅੱਛਾ, ਮੇਰੀ ਧੀ ਆ, ਮੈਨੂੰ ਪਤਾ ਵਾ ਉਹਦਾ ਕੀ ਮਾੜਾ ਤੇ ਕੀ ਚੰਗਾ। ਤੁਹਾਨੂੰ ਦੋਵਾਂ ਨੂੰ ਕੀ ਪਤਾ ਵਾ? ਤੁਸੀਂ ਤੇ ਪੇਸ਼ ਪਏ ਜੇ।
ਨਹੀਂ, ਡੈਡੀ ਦੀ ਤੇ ਕੁਛ ਲੱਗਦੀ ਨਹੀਂ ਤੇ ਮੇਰੀ ਵੀ ਨਹੀਂ ਕੁਛ ਲੱਗਦੀ, ਤੁਹਾਡੀ ਬਸ ਧੀ ਲੱਗਦੀ ਆ, ਹੋਰ ਤੇ ਕਿਸੇ ਦੀ ਕੁਛ ਲੱਗਦੀ ਨਹੀਂ ਨਾ।
ਉਹ ਤੇ ਮੈਂ ਸ਼ਦਾਈ ਆ ਜਿਹੜੇ ਚਿੱਠੀਆਂ ਪਾਉਂਦੇ ਲੋਕਾਂ ਦੇ ਘਰਾਂ 'ਚ।
ਅਸੀਂ ਤੇ ਉਹਦਾ ਬੁਰਾ ਹੀ ਸੋਚਣਾ ਵਾ, ਚੰਗਾ ਤੇ ਤੁਸੀਂ ਸੋਚਣਾ ਵਾ।
ਜਿੰਨਾ ਦੁੱਖ ਮੈਨੂੰ ਆ ਨਾ ਤੁਹਾਨੂੰ ਨਹੀਂ ਹੈਗਾ ਦੋਵਾਂ ਨੂੰ, ਠੀਕ ਆ? ਮੈਂ ਤਾਂ ਹੁਣ ਉਹਦਾ ਬਸ ਤਲਾਕ ਕਰਾ ਕੇ ਰਹਿਣਾ ਵਾ। ਇਹੋ ਦਿਨ ਤੇ ਮੈਂ ਉਡੀਕਦੀ ਸੀ, ਚੱਲ ਸ਼ੁਕਰ ਆ ਉਹ ਦਿਨ ਆ
ਡੈਡੀ,
ਨਾ ਕਰ,
ਗਿਆ।
ਤੁਸੀਂ ਸਮਝਾ ਲਓ।
ਨਾ ਕਰ ਇਹ ਕੰਮ, ਤੈਨੂੰ ਮੈਂ ਦੱਸਾਂ। ਕੋਈ ਬੰਦੇ ਪਾ ਕੇ ਤੇ ਕੁੜੀ ਨੂੰ ਤੇ ਘਰ ਕੱਲਾ ਦੀਏ।
ਐਵੇਂ ਘਲਾ ਦਈਏ? ਇੰਨਾ ਕੁ ਕਰਕੇ ਤੇ ਕੁੜੀ ਨੂੰ ਫੇਰ ਉਹਦੇ ਘਰ ਘਲਾ ਦਈਏ? ਖਾਓ ਜੁੱਤੀਆਂ ਬਹਿ ਕੇ ਥੱਲੇ। ਮੈਂ ਤੇ ਨਹੀਂ ਖਾਣੀਆਂ ਤੇ ਮੈਂ ਆਪਣੀ ਧੀ ਨੂੰ ਖਾਣ ਦੇਣੀਆਂ।
ਜੇ ਮੈਨੂੰ ਆਪਣੀ ਧੀ ਬਾਰੇ ਜੁੱਤੀਆਂ ਖਾਣੀਆਂ ਤੇ ਮੈਂ ਖਾ ਲੂੰਗਾ, ਤੇਰੇ ਕੋਲ ਜ਼ਬਾਨ ਨਹੀਂ ਲੜਦਾ ਕਿਸੇ ਨਾਲ।
ਡੈਡੀ ਕੋਈ ਜੁੱਤੀਆਂ ਨਹੀਂ ਮਾਰਦਾ, ਮੰਮੀ ਆਪਣੇ ਕੋਲੋਂ ਗੱਲਾਂ ਬੜੀਆਂ ਬਣਾਉਂਦੀ ਆ।
ਤੁਸੀਂ ਜ਼ਬਾਨਾਂ ਬੰਦ ਕਰੋ ਦੋਵੇਂ ਜਾਣੇ, ਠੀਕ ਆ ਨਾ? ਆਹ ਸਾਈਨ ਕਰਾਉਣੇ ਆ, ਮੈਂ ਹੁਣੇ ਕਰਾ ਲੈਣੇ ਆਪਣੀ ਧੀ ਕੋ, ਬਹੁਤਾ ਰੌਲਾ ਨਾ ਪਾਓ।
ਕਰੇਗੀ ਤੁਹਾਡੇ ਸਾਈਨ।
ਮੇਰੀ ਗੱਲ ਸੁਣਾ, ਜੇ ਹੁਣ ਗਾੜੀ ਕੋ ਕੰਮ ਕਰਨਾ ਵਾ ਨਾ ਤੇ ਆਪਣੇ ਸਿਰ ਤੇ ਕਰੀ, ਮੈਂ ਤੇਰੇ ਨਾਲ ਉਸ ਤੱਕ ਨਹੀਂ ਹੋ ਜਾਣਾ।
ਸਾਡੇ ਤੋਂ ਡੈਡੀ ਕਿਸੇ ਤੋਂ ਆਸ ਨਾ ਮੰਮੀ ਰੱਖੇ, ਨਾ ਹੀ ਉਹਨਾਂ ਨੇ ਤੁਹਾਡੇ ਨਾਲ ਤੁਰਨਾ ਵਾ।
ਅੱਛਾ ਫੜਾਓ। ਉਹ ਚੱਲ ਚੱਲ, ਤੂੰ ਤੇ ਕੰਮ ਕਰ ਜਾ ਕੇ ਆਪਣਾ, ਵੱਡੀ ਆਸਾਂ ਵਾਲੀ।
ਮੈਂ ਕੰਮ ਨਹੀਂ ਕਰਨ ਦੀ, ਤੁਸੀਂ ਆਪਣਾ ਕਰੋ ਜਾ ਕੇ।
ਹਾਂ।
ਕੋਈ ਹਾਲ ਨਹੀਂ ਡੈਡੀ।
ਪੁੱਤ ਇਹਦਾ ਹੋ ਗਿਆ ਵਾ ਦਿਮਾਗ ਖਰਾਬ ਹੈ, ਪੁੱਠੇ ਪਾਸੇ ਨੂੰ ਜਾਣ ਡਈ ਆ, ਵੇਖ ਲਾ।
ਡੈਡੀ, ਜਿਹੜੀ ਥੋੜੀ ਬਹੁਤੀ ਆਸ ਸੀ,
ਇੰਨਾ ਨਹੀਂ ਵੀ ਚਿੱਠੀ ਕੋਰਟ ਚੋਂ ਆਈ ਆ ਤੇ ਲੋਕੀ ਉਸੇ ਚਿੱਠੀ ਵੇਖ ਕੇ ਤੇ ਮਰ ਜਾਂਦੇ ਆ, ਤੇ ਕਿੰਨੀ ਖੁਸ਼ੀ ਚੜ੍ਹਨ ਡਈ ਆ। ਮੈਂ ਉਹ ਤਿਆਰ ਚੰਗਾ ਹੋ ਗਿਆ, ਮੈਂ ਡੀਕਣ ਡਈ ਆ, ਦੇਖੋ ਹੈ।
ਕੀ ਕਰੀਏ ਹੁਣ, ਜਿਹੜੀ ਆਸ ਸੀ ਉਹ ਵੀ ਮਰ ਗਈ ਸਾਡੀ।